ਵਾਰ ਕੌਂਸਲਰ ਰਹੇ ਸਾਬਕਾ ਕੌਂਸਲਰ ਦੇ ਘਰ ਉਸ ਵਕਤ ਮਾਹੌਲ ਗਮਗੀਨ ਹੋ ਗਿਆ, ਜਦੋਂ GYM 'ਚ ਐਕਸਰਸਾਈਜ਼ ਲਗਾਉਂਦੇ ਹੋਏ ਉਹ ਬੇਹੋਸ਼ ਹੋ ਗਏ ਅਤੇ ਹਾਰਟ ਅਟੈਕ ਦੇ ਚਲਦਿਆਂ ਉਹਨਾਂ ਦੀ ਮੌਤ ਹੋ ਗਈ। ਖਬਰ ਖੰਨਾ ਤੋਂ ਸਾਹਮਣੇ ਆਈ ਹੈ, ਜਿੱਥੇ ਗੁਰਮਿੰਦਰ ਸਿੰਘ ਲਾਡੀ ਪੰਜ ਵਾਰ ਦੇ ਕੌਂਸਲਰ ਰਹਿ ਚੁੱਕੇ ਨੇ। ਜਿਮ ਲਗਾਉਣ ਦੇ ਲਈ ਗਏ ਸੀ, ਪਰ ਉੱਥੇ ਟ੍ਰੈਡਮਿਲ ਤੇ ਐਕਸਰਸਾਈਜ਼ ਕਰਦੇ ਹੋਏ ਬੇਹੋਸ਼ ਹੋ ਜਾਂਦੇ ਨੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਆਂਦਾ ਜਾਂਦਾ ਹੈ, ਜਿੱਥੇ ਡਾਕਟਰ ਉਹਨਾਂ ਨੂੰ ਮ੍ਰਿਤਕ ਐਲਾਨ ਦਿੰਦੇ ਨੇ। ਡਾਕਟਰਾਂ ਦੇ ਮੁਤਾਬਿਕ ਉਹਨਾਂ ਨੂੰ ਹਾਰਟ ਅਟੈਕ ਆਇਆ ਸੀ। ਲਾਲੀ ਕਾਂਗਰਸ ਦੇ ਸੀਨੀਅਰ ਨੇਤਾ ਵੀ ਰਹੇ ਨੇ। ਦੱਸਦੇ ਕਿ ਉਹਨਾਂ ਦੀ ਪਤਨੀ ਵੀ ਦੂਜੀ ਵਾਰ ਕੌਂਸਲਰ ਬਣੀ ਹੈ। ਇਸ ਦੌਰਾਨ ਕਾਂਗਰਸ ਦੇ ਦਿੱਗਜ ਲੀਡਰ ਉਹਨਾਂ ਦੇ ਘਰ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ। ਲਾਲੀ ਦੇ ਭਰਾ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਭਰਾ ਐਕਸਰਸਾਈਜ਼ ਕਰਨ ਦੇ ਲਈ ਜਿਮ ਗਿਆ ਹੋਇਆ ਸੀ। ਇਸ ਦੌਰਾਨ ਉਹ ਟ੍ਰੈਡਮਿਲ ਤੋਂ ਬੇਹੋਸ਼ ਹੋ ਕੇ ਡਿੱਗ ਗਿਆ। ਹਸਪਤਾਲ ਲਿਆਂਦਾ ਗਿਆ ਤਾਂ ਉੱਥੇ ਡਾਕਟਰਾਂ ਦਾ ਇਹ ਕਹਿਣਾ ਸੀ ਕਿ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਪਰਿਵਾਰ ਵਿੱਚ ਮਾਹੌਲ ਗਮਗੀਨ ਬਣਿਆ ਹੋਇਆ ਹੈ। ਦੱਸ ਦਈਏ ਕਿ ਵੱਡੇ ਵੱਡੇ ਸੀਨੀਅਰ ਲੀਡਰ ਅਫਸੋਸ ਕਰਨ ਦੇ ਲਈ ਪਰਿਵਾਰ ਦੇ ਨਾਲ ਘਰ ਪਹੁੰਚ ਰਹੇ ਨੇ ਅਤੇ ਉੱਥੇ ਹੀ ਪਰਿਵਾਰ ਦੇ ਵਿੱਚ ਮਾਹੌਲ ਗਮਗੀਨ ਹੈ। ਭਾਵੁਕ ਕਰਦੀਆਂ ਇਹਨਾਂ ਤਸਵੀਰਾਂ ਦਾ ਇੱਕ ਵਾਰ ਰੁਖ ਕਰਾਂਗੇ। ਪੰਜ ਵਾਰ
ਰੱਬ ਨੇ ਤਾਂ ਇੱਕ ਨਹੀਂ ਸੋਚਿਆ।
ਇਹ ਜੀ ਉਹ ਸਵੇਰੇ ਗਏ ਨੇ, ਆਪਣਾ ਰੋਜ਼ ਦੀ ਤਰ੍ਹਾਂ ਜਿੰਮ ਗਏ ਨੇ ਸਵੇਰੇ 6 ਵਜੇ। ਉੱਥੇ GYM 'ਚ ਐਕਸਰਸਾਈਜ਼ ਕਰਦੇ ਹੋਏ ਇਹ treadmill 'ਤੇ ਭੱਜ ਰਹੇ ਸੀਗੇ, ਫਿੱਟ ਸੀਗੇ, ਰੋਜ਼ ਜਾਂਦੇ ਸੀ। ਤਾਂ ਉੱਥੇ ਇਹ ਐਕਸਰਸਾਈਜ਼ ਕਰਦੇ ਹੋਏ ਗਿਰ ਗਏ ਅਤੇ ਗਿਰਨ ਤੋਂ ਬਾਅਦ ਉਹ ਜਿਹੜੇ ਮੁੰਡੇ ਸੀਗੇ ਨਾਲ ਹੋਰ ਜਿੰਮ ਕਰ ਰਹੇ ਸੀ ਉੱਥੇ, ਉਹਨਾਂ ਨੇ ਆ ਕੇ ਚੱਕਿਆ ਇਹਨਾਂ ਨੂੰ, ਦੇਖਿਆ ਇਹ ਸੁੱਧ ਬੁੱਧ ਜਿਹੀ ਖੋ ਗਈ ਸੀ। ਉਹਨਾਂ ਨੇ ਹਿਲਾਏ ਹੁਲੂਏ। ਮੁੰਡਿਆਂ ਨੂੰ ਮੈਂ ਦੁਬਾਰਾ ਪੁੱਛਿਆ ਵੀ ਕੀ ਹੋਇਆ ਸਾਰਾ, ਉਹ ਕਹਿੰਦੇ ਵੀ ਇੱਕ ਵਾਰ ਹਿੱਲੇ ਉੱਠੇ ਵੀ ਐਂ ਜਿਵੇਂ, ਫਿਰ ਬੇਹੋਸ਼ ਹੋ ਗਏ। ਫਿਰ ਉਹ ਇੱਥੇ ਆਪਣੇ ਆਈਵੀ ਹੋਸਪਿਟਲ ਹੈ, ਮੁੰਡੇ ਉਹ ਉੱਥੇ ਲੈ ਗਏ। ਉੱਥੇ ਜਾ ਕੇ ਉਹ ਦੱਸਦੇ ਸੀ ਅੱਗਿਓਂ ਡਾਕਟਰ ਜਿਹੜੇ ਸੀਗੇ, ਉਹ ਕਹਿੰਦੇ ਵੀ ਇਹ ਤਾਂ ਐਕਸਪਾਇਰ ਹੋ ਗਏ, ਜਾਨ ਰਹੀ ਨਹੀਂ। ਫਿਰ ਉਹ ਮੁੰਡਿਆਂ ਨੇ ਕਿਹਾ ਵੀ ਅਸੀਂ ਹੋਰ ਵੀ ਦਿਖਾ ਲਈਏ। ਫਿਰ ਇਹ ਆਪਣੇ ਇੱਥੇ ਡਾਕਟਰ ਅਮਰਵੀਰ ਹੈ, ਇਹ ਫਿਰ ਉਹ ਮੁੰਡੇ ਉੱਥੇ ਲੈ ਗਏ। ਅਤੇ ਜਾਨੂੰ ਇੱਕ ਮੁੰਡਾ ਸਾਡੇ ਘਰ ਇੱਧਰ ਨੂੰ ਆ ਗਿਆ, ਭੱਜਿਆ ਆ ਦੱਸਣ, ਉਹਨੇ ਪੂਰੀ ਗੱਲ ਤਾਂ ਦੱਸੀ ਨਹੀਂ, ਪਰ ਉੱਥੇ ਅਮਰਵੀਰ ਦੇ ਜਾ ਕੇ ਵੀ ਪਤਾ ਲੱਗਿਆ ਕਿ ਇਹ ਹੁਣ ਰਹੇ ਨਹੀਂ।
ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਆਇਆ ਸੀ ਉਹਨਾਂ ਦੇ ਪਰਿਵਾਰ ਮੈਂਬਰਾਂ ਦਾ?
ਇਹ ਜੀ ਫੈਮਿਲੀ 'ਚ ਮੇਰੇ ਬ੍ਰਦਰ ਤੋਂ ਬਿਨਾਂ ਮੇਰੇ ਭਾਬੀ ਜੀ ਅਤੇ ਦੋ ਭਤੀਜੇ ਮੇਰੇ।
ਹੂੰ
ਹਾਂਜੀ, ਅਤੇ ਅਸੀਂ ਜੁਆਇੰਟ ਫੈਮਿਲੀ ਹੈ, ਮੈਂ, ਮੇਰਾ ਬ੍ਰਦਰ, ਮੇਰੀ ਫੈਮਿਲੀ ਅਤੇ ਉਹਨਾਂ ਦੇ ਦੋ ਬੱਚੇ ਨੇ ਜੀ। ਇਹ ਇੱਕ ਇੱਥੇ ਹੀ ਹੈ, ਇੱਕ ਅਮੈਰੀਕਾ ਹੈ, ਹੁਣ ਉਹਦੀ ਵੇਟ ਕਰ ਰਹੇ ਹਾਂ, ਉਹ ਕੱਲ੍ਹ ਸ਼ਾਮ ਤੱਕ ਆ ਜਾਊਗਾ।
ਹੂੰ
ਫਿਰ ਹਾਂਜੀ ਉਹ ਆ ਜਾਵੇ ਅਤੇ ਫਿਰ ਆਪਾਂ ਉਸ ਤੋਂ ਅੱਗੇ ਸੰਸਕਾਰ ਰੱਖ ਲਾਂਗੇ।
ਪਹਿਲਾਂ ਕਦੀ ਕੋਈ ਦਿੱਕਤ ਆਈ ਹੈ ਕਿ ਇਸ ਤਰ੍ਹਾਂ ਦੀ ਕੋਈ?
ਨਹੀਂ ਨਹੀਂ ਜੀ, ਉਹ ਤਾਂ ਬਹੁਤ ਫਿੱਟ ਸੀਗੇ। ਉਹ ਤਾਂ ਰੂਟੀਨ 'ਚ ਜਿੰਮ ਜਾਣਾ, ਇਹ ਗਰਾਊਂਡ ਜਾਣਾ, ਅਤੇ ਉਹ ਤਾਂ ਰੈਗੂਲਰ ਆਪਣੀ ਐਕਸਰਸਾਈਜ਼ ਕਰਦੇ ਸੀ, ਡਾਈਟ ਵਧੀਆ ਰੱਖਦੇ ਸੀ, ਖਾਂਦੇ ਪੀਂਦੇ ਨਹੀਂ ਸੀ। ਆਪਣੇ ਸਾਰੇ ਆਪਣੇ ਸ਼ਹਿਰ ਦੇ ਬੰਦਿਆਂ ਨੂੰ ਪਤਾ, ਮਤਲਬ ਕੁਛ ਕੋਈ ਗਲਤ ਕੁਛ ਖਾਂਦੇ ਪੀਂਦੇ ਨਹੀਂ ਸੀ, ਬਹੁਤ ਧਿਆਨ ਨਾਲ ਆਪਣਾ ਖਾਣ ਪੀਣ ਦੇਖਦੇ ਸੀ, ਫਿੱਟ ਸੀਗੇ ਬਿਲਕੁਲ, ਪਤਾ ਹੀ ਨਹੀਂ ਲੱਗਿਆ ਜੀ ਕੀ ਹੋਇਆ।
ਕਿੱਦਾਂ ਦੇਖਦੇ ਹੋ, ਇੱਕ ਬੜਾ ਵੱਡਾ ਘਾਟਾ ਪਿਆ ਸ਼ਹਿਰ ਨੂੰ ਵੀ ਪਿਆ ਤੇ ਪੰਜ ਵਾਰ ਜਿਹੜੇ ਕੌਂਸਲਰ ਰਹਿ ਚੁੱਕੇ ਨੇ ਸਰਦਾਰ ਗੁਰਮਿੰਦਰ ਸਿੰਘ ਜਿਹੜੇ ਲਾਲੀ, ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਦੇਖੋ ਜੀ, ਇਹ ਗੁਰਮਿੰਦਰ ਲਾਲੀ ਸਾਡਾ ਤਾਂ ਦੇਖੋ ਸਾਡੇ ਕੋਲ ਸ਼ਬਦ ਨਹੀਂ ਹੈਗੇ ਮਤਲਬ ਕੋਈ ਗੱਲ ਕਹਿਣ ਨੂੰ, ਕਿਉਂਕਿ ਪੰਜ ਵਾਰ ਦਾ ਕੌਂਸਲਰ, ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਰਿਹਾ ਔਰ ਇੰਨਾ ਵੱਡਾ ਸਮਾਜ ਸੇਵਕ ਸੀ ਕਿ ਇਹ ਇੱਧਰ ਵੋਟਾਂ ਮੰਗਣ ਲਈ ਆਵੇ ਜਾਂ ਨਾ ਆਵੇ, ਆਪ ਵੀ ਜਿੱਤਦਾ ਸੀ ਔਰ ਸਾਨੂੰ ਸਾਰਿਆਂ ਨੂੰ ਜਿਤਾਉਂਦਾ ਸੀ।
ਹੂੰ
ਅਤੇ ਇਸ ਕਰਕੇ ਜੀ ਸਾਡਾ ਤਾਂ ਦੇਖੋ ਜਿਹੜਾ ਪਰਿਵਾਰ ਦਾ ਘਾਟਾ ਉਹ ਤਾਂ ਕਦੇ ਪੂਰਾ ਹੀ ਨਹੀਂ ਹੋਣਾ।
ਹੂੰ
ਉਹਦੇ ਬੱਚਿਆਂ ਨੂੰ ਪਿਓ ਹੁਣ ਕਿੱਥੋਂ ਮਿਲਣਾ, ਭੈਣਾਂ ਭਰਾਵਾਂ ਨੂੰ ਭਰਾ ਨਹੀਂ ਮਿਲਣਾ, ਅਤੇ ਇਹ ਤਾਂ ਬਹੁਤ ਵੱਡਾ ਘਾਟਾ। ਪਰ ਮੇਰੇ ਖਿਆਲ ਖੰਨੇ ਸ਼ਹਿਰ ਨੂੰ ਔਰ ਹਲਕੇ ਨੂੰ ਇਹ ਇਹੋ ਜਿਹਾ ਘਾਟਾ ਹੈਗਾ ਜਿਹੜਾ ਕਦੇ ਪੂਰਾ ਨਹੀਂ ਹੋਣਾ। ਪਤਾ ਲੱਗਿਆ ਸਰਦਾਰ ਗੁਰਕੀਰਤ ਸਿੰਘ ਜੀ ਨੇ ਦੱਸਿਆ ਮੈਨੂੰ ਤੇ ਮੈਂ ਕਿਸੇ ਜਗ੍ਹਾ ਜਾ ਰਿਹਾ ਸੀ, ਮੈਂ ਫਿਰ ਭੱਜ ਕੇ ਆਇਆ। ਮੈਂ ਕਿਹਾ ਨਹੀਂ ਯਾਰ, ਲਾਲੀ ਵਾਲਾ ਤਾਂ ਫਿਰ ਬਹੁਤ ਹੀ ਮਾੜਾ ਕੰਮ ਹੋ ਗਿਆ। ਤੇ ਪਰਿਵਾਰ ਨਾਲ ਗੱਲਬਾਤ ਕਰਨ ਆਏ ਹਾਂ, ਅਫਸੋਸ ਕਰਨ ਆਏ ਹਾਂ, ਉਹਨਾਂ ਨਾਲ ਖੜ੍ਹੇ ਹਾਂ, ਹਰ ਸਿਚੁਏਸ਼ਨ 'ਚ ਉਹਨਾਂ ਨਾਲ ਖੜ੍ਹੇ ਹਾਂ ਔਰ ਪਰਮਾਤਮਾ ਨੂੰ ਇਹੀ ਬੇਨਤੀ ਕਰਾਂਗੇ ਕਿ ਸਾਹਿਬ ਇਹ ਪਰਿਵਾਰ ਨਾਲ ਜੋ ਭਾਣਾ ਉਹ ਤੇ ਮੰਨਦੇ ਆ ਸਾਰੇ, ਤੇ ਉਹ ਬਹੁਤ ਵੱਡਾ ਘਾਟਾ ਹੋਇਆ ਜੀ ਬਸ।
ਕਿੱਦਾਂ ਦੇਖਦੇ ਹੋ, ਇੱਕ ਪਾਰਟੀ ਨੂੰ ਤਾਂ ਵੱਡਾ ਘਾਟਾ ਪਿਆ ਹੈ, ਸਰਦਾਰ ਗੁਰਮਿੰਦਰ ਸਿੰਘ ਲਾਲੀ ਜਿਹੜੇ ਕਿ ਪੰਜ ਵਾਰ ਕੌਂਸਲਰ ਰਹਿ ਚੁੱਕੇ ਨੇ, ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਏ।
ਸਰਦਾਰ ਗੁਰਮਿੰਦਰ ਸਿੰਘ ਲਾਲੀ ਹੋਰਾਂ ਦੇ ਦੇਹਾਂਤ ਦਾ ਬੇਹੱਦ ਦੁੱਖ ਹੈ। ਵਿਸ਼ਵਾਸ ਨਹੀਂ ਆਉਂਦਾ ਕਿ ਉਹ ਇਸ ਉਮਰ ਦੇ ਵਿੱਚ ਸਾਡੇ ਵਿੱਚ ਨਹੀਂ ਰਹੇ। ਉਹਨਾਂ ਦਾ ਬੇਵਕਤ ਮੌਕੇ 'ਤੇ ਜਾਣਾ ਸਾਡੇ ਸਾਰਿਆਂ ਲਈ, ਸਾਡੇ ਪਰਿਵਾਰ ਲਈ ਔਰ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਜਿਹੜਾ ਝਟਕਾ ਹੈ, ਬਹੁਤ ਵੱਡੀ ਘਾਟ ਦੀ ਮਹਿਸੂਸ ਹੋ ਰਹੀ ਹੈ, ਕਿਉਂਕਿ ਉਹ ਪਾਰਟੀ ਦੇ ਥੰਮ੍ਹ ਸੀਗੇ ਔਰ ਬੜੇ ਸੀਨੀਅਰ ਲੀਡਰ ਸੀਗੇ, ਬੜੇ ਤਜਰਬੇਕਾਰ ਉਹ ਆਗੂ ਸੀਗੇ ਔਰ ਪੰਜ ਵਾਰ ਉਹ ਮਿਊਨਿਸਪਲ ਕਮੇਟੀ ਦੇ ਵਿੱਚ ਮੈਂਬਰ ਰਹੇ ਔਰ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਰਹੇ। ਸੋ ਉਹਨਾਂ ਨੂੰ ਬਹੁਤ ਜ਼ਿਆਦਾ ਲੋਕ ਸੇਵਾ ਦਾ ਤਜਰਬਾ ਸੀਗਾ। ਸੋ ਅੱਜ ਜਦੋਂ ਉਹ ਸਾਡੇ ਵਿੱਚ ਨਹੀਂ ਰਹੇ ਤਾਂ ਇਉਂ ਮਹਿਸੂਸ ਹੋ ਰਿਹਾ ਕਿ ਬਹੁਤ ਜ਼ਿਆਦਾ ਘਾਟ ਮਹਿਸੂਸ ਉਹਨਾਂ ਦੀ ਹੋ ਰਹੀ ਹੈ ਅਤੇ ਬੇਹੱਦ ਦੁੱਖ ਦਾ ਜਿਹੜਾ ਮੌਕਾ ਹੈ। ਅਸੀਂ ਸਾਰੇ ਪਰਿਵਾਰ ਦੇ ਨਾਲ ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੋ ਰਹੇ ਹਾਂ ਔਰ ਪੂਰੇ ਸ਼ਹਿਰ ਔਰ ਪੂਰੇ ਇਲਾਕੇ 'ਚ, ਪੂਰੇ ਪੰਜਾਬ ਭਰ ਦੇ ਵਿੱਚ ਅੱਜ ਇੱਕ ਸੋਗ ਦੀ ਲਹਿਰ ਹੈ। ਸੋ ਪਰਮਾਤਮਾ ਕੋਲ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਦੇਵੇ, ਉਹਨਾਂ ਨੂੰ ਸ਼ਾਂਤੀ ਬਖਸ਼ੇ ਔਰ ਸਾਨੂੰ ਸਾਰਿਆਂ ਨੂੰ ਇਹ ਜੋ ਪਰਮਾਤਮਾ ਦਾ ਭਾਣਾ ਹੈ ਉਸ ਨੂੰ ਮੰਨਣ ਦੀ ਬਲ ਬੁੱਧੀ ਸ਼ਕਤੀ ਬਖਸ਼ੇ। ਧੰਨਵਾਦ।
ਠੀਕ ਹੈ ਸਰ, ਕੁਝ ਪਤਾ ਲੱਗਿਆ ਕਿ ਕੀ ਕਾਰਨ ਰਿਹਾ ਉਹਨਾਂ ਦੀ death ਦਾ, ਕੁਝ ਸਾਹਮਣੇ ਆਇਆ ਕੁਛ?
ਦੇਖੋ, ਸਡਨ ਹਾਰਟ ਅਟੈਕ ਹੋਇਆ ਉਹ, ਕਿਉਂਕਿ ਉਹ ਆਦੀ ਸੀਗੇ ਸਵੇਰੇ ਰੋਜ਼ ਨਿਤਨੇਮ ਕਰਕੇ ਉਹ ਕਸਰਤ ਕਰਦੇ ਸੀਗੇ, ਜਿੰਮ ਜਾਂਦੇ ਸੀ, ਗਰਾਊਂਡ ਦੇ ਵਿੱਚ ਬਾਸਕਟਬਾਲ ਖੇਡਦੇ ਸੀ ਔਰ ਭੱਜਦੇ ਸੀਗੇ, ਰਨਿੰਗ ਕਰਦੇ ਸੀਗੇ। ਪਰ ਪਤਾ ਨਹੀਂ, ਦੇਖੋ, ਇਸ ਤਾਂ ਪਰਮਾਤਮਾ ਦੇ ਘਰ ਦਾ, ਉਹਨਾਂ ਨੂੰ ਪਰਮਾਤਮਾ ਨੂੰ ਹੀ ਪਤਾ ਕਿ ਇੰਨਾ ਫਿਟ ਐਂਡ ਫਾਈਨ ਔਰ ਇੱਕ ਐਨਰਜੈਟਿਕ, ਇੱਕ ਯੰਗ ਜਿਹੜਾ ਉਹ ਇਸ ਤਰ੍ਹਾਂ GYM ਦੇ ਵਿੱਚ ਉਹ ਚਲੇ ਗਏ, ਹਾਰਟ ਅਟੈਕ ਹੋ ਗਿਆ, ਤੋ ਸਮਝ ਤੋਂ ਪਰੇ ਦੀ ਗੱਲ ਹੈ।